ਤਾਂ ਅਗਲੀ ਖਬਰ ਪਠਾਨਕੋਟ ਤੋਂ, ਜਿੱਥੇ ਪੁਲਿਸ ਨੇ ਇੱਕ ਸੈਕਸ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਹੋਟਲ ਦੇ ਵਿੱਚ ਛਾਪੇਮਾਰੀ ਕੀਤੀ। ਜਾਣਕਾਰੀ ਅਨੁਸਾਰ ਬੀਤੀ ਰਾਤ ਮਲਕਪੁਰ ਚੌਂਕ ਦੇ ਕੋਲ ਇੱਕ ਸਥਿਤ ਹੋਟਲ ਦੇ ਵਿੱਚ ਨਾਜਾਇਜ਼ ਧੰਦਾ ਚਲਾਇਆ ਜਾ ਰਿਹਾ ਸੀ। ਜਦੋਂ ਪੁਲਿਸ ਨੇ ਛਾਪਾ ਮਾਰਿਆ ਤਾਂ ਉੱਥੇ ਮੌਜੂਦ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ, ਜਿਸ ਕਾਰਨ ਪੁਲਿਸ ਨੇ ਕੁੱਲ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਮਰਦ ਨੇ ਤੇ ਤਿੰਨ ਔਰਤਾਂ ਦੱਸੀਆਂ ਜਾ ਰਹੀਆਂ ਨੇ। ਪੁਲਿਸ ਨੇ ਹੋਟਲ ਚਲਾਉਣ ਵਾਲੇ ਇੱਕ ਵਿਅਕਤੀ ਸਮੇਤ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਇਸ ਹੋਟਲ ਦੇ ਵਿੱਚ ਐਸੀਆਂ ਗਲਤ ਹਰਕਤਾਂ ਹੁੰਦੀਆਂ ਸੀ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਸ਼ਰਮਸਾਰ ਹੋ ਜਾਓਗੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਲਕਪੁਰ ਨੇੜੇ ਜਿਹੜਾ ਹੈਗਾ ਇੱਕ ਲਕਸ਼ਯ ਫੂਡ ਐਂਡ ਗੈਸਟ ਹਾਊਸ ਹੈਗਾ, ਉੱਥੇ ਇਲੀਗਲੀ ਜਿਹੜਾ ਇਮੋਰਲ ਟ੍ਰੈਫਿਕਿੰਗ ਦਾ ਧੰਦਾ ਕੀਤਾ ਜਾਂਦਾ ਹੈ, ਜਿਸ ਸੰਬੰਧ ਵਿੱਚ ਅਸੀਂ ਮੌਕੇ ਤੇ ਰੇਡ ਕੀਤੀ ਸੀਗੀ ਕੱਲ੍ਹ ਸ਼ਾਮ ਨੂੰ। ਤੇ ਉਸ ਮੌਕੇ ਦੌਰਾਨ ਸਾਨੂੰ ਇੱਕ ਉਹਦਾ ਜਿਹੜਾ ਮੈਨੇਜਰ ਹੈਗਾ, ਜਿਸ ਦਾ ਨਾਮ ਹੈਗਾ ਮੋਹਨ ਸਿੰਘ, ਉਹ ਮੌਕੇ ਤੇ ਮਿਲਿਆ ਤੇ ਬਾਕੀ ਸਾਡੇ ਕੋਲ ਤਿੰਨ ਲੇਡੀਜ਼ ਤੇ ਤਿੰਨ ਜੈਂਟਸ ਸੀਗੇ, ਤੇ ਜਿਨ੍ਹਾਂ ਦੇ ਅਮਲ ਵਿੱਚ ਲਿਆਂਦੀ ਕਾਰਵਾਈ ਤੇ ਉਹਦੇ ਵਿੱਚ ਇੱਕ ਸੌ ਸਤਾਈ ਨੰਬਰ ਮੁਕੱਦਮਾ ਜਿਹੜਾ ਅੰਡਰ ਤਿੰਨ ਸੌ ਪੰਤਾਲੀ ਇਮੋਰਲ ਟ੍ਰੈਫਿਕਿੰਗ ਐਕਟ ਦਰਜ ਕੀਤਾ ਗਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ।
ਇਹ ਸਰ ਕਿੱਥੋਂ ਦੇ ਰਹਿਣ ਵਾਲੇ ਨੇ ਮੈਨੇਜਰ ਸਮੇਤ ਜਿਹੜੇ ਦੋਸ਼ੀ ਜਿਹੜੇ ਫੜੇ ਗਏ ਨੇ?
ਜਿਹੜਾ ਇਸ ਪ੍ਰਾਪਰਟੀ ਦਾ ਲੀਜ਼ ਤੇ ਜਿਨ੍ਹਾਂ ਨੇ ਲਈ ਹੋਈ ਹੈ, ਉਹ ਬੰਦਾ ਹੈਗਾ ਬਿਸ਼ਨ ਦਾਸ, ਜਿਹੜਾ ਨਾਮਜ਼ਦ ਹੈਗਾ ਪਰਚੇ ਵਿੱਚ, ਜਿਹੜਾ ਕਠੂਏ ਦਾ ਰਹਿਣ ਵਾਲਾ ਜੇ ਐਂਡ ਕੇ ਦਾ, ਤੇ ਜਿਹੜਾ ਮੈਨੇਜਰ ਹੈਗਾ ਉਹ ਵੀ ਜੇ ਐਂਡ ਕੇ ਕਠੂਏ ਦਾ ਹੀ ਹੈ।
ਪਤਾ ਲੱਗਾ ਜੀ ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਸੀਗਾ ਇੱਥੇ?
ਇਹ ਇਹਨਾਂ ਨੇ ਪਿਛਲੇ ਤਿੰਨ ਚਾਰ ਸਾਲ ਤੋਂ ਲੀਜ਼ ਤੇ ਲਿਆ ਹੋਇਆ ਹੈ ਇਹ ਗੈਸਟ ਰੂਮ। ਬਾਕੀ ਜਿਹੜਾ ਧੰਦਾ ਹੈ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਉੱਤੇ ਆਪਾਂ ਅਮਲ ਚ ਲਿਆਂਦੀ ਹੈ ਕਾਰਵਾਈ।